Jalandhar ਸਥਿਤ ਸ਼ਕਤੀ ਪੀਠ ਸ਼੍ਰੀ ਦੇਵੀ ਤਾਲਾਬ ਮੰਦਰ ਦੇ ਸਰੋਵਰ ਦੇ ਵਿੱਚੋਂ ਇੱਕ ਵਿਅਕਤੀ ਦੀ ਲਾਸ਼ ਮਿਲੀ ਹੈ। ਮੰਦਰ ਦੇ ਇੱਕ ਸੇਵਾਦਾਰ ਨੇ ਲਾਸ਼ ਨੂੰ ਵੇਖਿਆ, ਜਿਸ ਤੋਂ ਬਾਅਦ ਉਸਨੇ ਮਾਮਲੇ ਦੀ ਸੂਚਨਾ ਮੰਦਰ ਕਮੇਟੀ ਨੂੰ ਦਿੱਤੀ। ਮੰਦਰ ਕਮੇਟੀ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ। ਥਾਣਾ ਡਿਵੀਜ਼ਨ ਨੰਬਰ ਅੱਠ ਦੀ ਪੁਲਿਸ ਘਟਨਾ ਵਾਲੀ ਥਾਂ ਤੇ ਜਾਂਚ ਲਈ ਪੁੱਜੀ, ਜਿਨ੍ਹਾਂ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਵਿਅਕਤੀ ਦੀ ਪਹਿਚਾਣ ਤੇਤੀ ਸਾਲਾ ਸਾਹਿਲ ਸ਼ਾਮ ਵਜੋਂ ਹੋਈ ਹੈ। ਉਹ ਸ਼ਿਵ ਨਗਰ ਦਾ ਰਹਿਣ ਵਾਲਾ ਹੈ। ਮੁੱਢਲੀ ਜਾਂਚ ਤੋਂ ਪਤਾ ਲੱਗਾ ਹੈ ਕਿ ਲਾਸ਼ ਕਰੀਬ ਦੋ ਦਿਨ ਪੁਰਾਣੀ ਹੈ, ਕਿਉਂਕਿ ਸਰੀਰ ਬੁਰੀ ਤਰ੍ਹਾਂ ਫੁੱਲਿਆ ਹੋਇਆ ਸੀ। ਸਾਹਿਲ ਦੀ ਲਾਸ਼ ਸਰੋਵਰ ਵਿੱਚ ਕਿਵੇਂ ਤੇ ਕਿਉਂ ਪਹੁੰਚੀ, ਇਹ ਜਾਂਚ ਦਾ ਵਿਸ਼ਾ ਹੈ। ਪੁਲਿਸ ਇਹ ਜਾਣਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਮਾਮਲਾ ਹੱਤਿਆ ਦਾ ਹੈ ਜਾਂ ਆਤਮ ਹੱਤਿਆ ਦਾ।
ਇਹ ਬੋਡੀ ਕਿਸੇ ਕਾਰਨ ਦਾ ਪਤਾ ਨਹੀਂ ਲੱਗ ਸਕਿਆ। ਬੋਡੀ ਜਿਹੜੀ ਤਲ- ਦੇਵੀ ਤਲਾਬ ਤਲਾਬ 'ਚ ਛਾਲ ਮਾਰੀ ਹੈ, ਇਹ ਅੱਜ ਨਹੀਂ ਮਾਰੀ, ਇਹ ਨਹੀਂ ਪਤਾ, ਇਹ ਕਾਰਨਾਂ ਦਾ ਨਹੀਂ ਪਤਾ ਲੱਗ ਰਿਹਾ। ਤੇ ਇਹਦਾ ਨਾਂ ਜਿਹੜਾ ਇਹਦਾ ਆਧਾਰ ਕਾਰਡ ਮਿਲਿਆ, ਉਹਦਾ ਨਾਂ ਸਾਹਿਲ ਸ਼ਾਮ, ਪੁੱਤਰ ਸ੍ਰੀ ਬਰਿੰਦਰ ਕੁਮਾਰ, ਵਾਸੀ ਇੱਕ ਸੌ ਇੱਕੀ ਸ਼ਿਵ ਨਗਰ, ਸੋਢਲ ਰੋਡ, Jalandhar ਦਾ ਰਹਿਣ ਵਾਲਾ। ਤੇ ਬਾਕੀ ਦੀ ਤਫਤੀਸ਼ ਤੋਂ ਬਾਅਦ ਇਹ ਪਤਾ ਲੱਗਿਆ, ਕਾਰਨਾਂ ਦਾ ਬਾਅਦ ਪਤਾ ਲੱਗ ਸਕਦਾ ਕਿਸ ਕਾਰਨ ਛਾਲ ਮਾਰੀ, ਕੀ ਗੱਲਬਾਤ ਹੋਈ ਆ।
ਸਰ, ਤੁਹਾਨੂੰ ਕਿੰਨੇ ਕੁ ਵਜੇ ਸੂਚਨਾ ਮਿਲੀ ਸੀਗੀ?
ਜਦ ਸਾਨੂੰ ਪੱਚੀ ਤੀਹ ਮਿੰਟ ਪਹਿਲਾਂ ਸੂਚਨਾ ਮਿਲੀ ਸੀ ਕਿ ਬੋਡੀ ਤੈਰ ਰਹੀ ਹੈ। ਉਸੇ ਟਾਈਮ ਅਸੀਂ ਬੰਦੇ ਲਾ ਕੇ ਕਢਾ ਕੇ ਬਾਹਰ ਦੇਖਿਆ ਤੇ ਡੈੱਡ ਹੋ ਚੁੱਕਾ ਸੀ ਪਹਿਲੇ।
ਸਰ, ਉਮਰ ਕਿੰਨੀ ਹੈ ਬੰਦੇ ਦੀ?
ਉਮਰ ਇਹ ਆਧਾਰ ਕਾਰਡ ਦੇ ਹਿਸਾਬ ਨਾਲ ਅਹ, ਇਹਦਾ ਨੱਬੇ ਦਾ ਜਨਮ ਹੈ।
ਸਰ, ਕਿਹੜੀ ਜਗ੍ਹਾ ਲਾਸ਼ ਮਿਲੀ ਹੈ?
ਲਾਸ਼ ਤਲਾਬ ਚੋਂ ਮਿਲੀ ਹੈ।
ਅ, ਉਹ ਉੱਥੇ ਕੰਮ ਕਰਦਾ ਸੀ, ਆਉਣ ਜਾਣ ਸੀ ਜਾਂ ਕੋਈ ਰਿਸ਼ਤੇਦਾਰੀ ਸੀ?
ਇਹ ਇਹ ਕੋਈ ਇਹ ਕੁਛ ਨਹੀਂ ਪਤਾ ਕਿਸੇ ਕਿਸੇ ਨੂੰ ਕੁਛ ਕੋਈ ਰਿਸ਼ਤਾ ਨਹੀਂ ਹਜੇ ਮਿਲਿਆ, ਤਾਂ ਉਹਨਾਂ ਨੂੰ ਇਨਫੋਰਮ ਕਰਾਂਗੇ ਉਹਦੇ ਘਰਦਿਆਂ ਨੂੰ।
ਇਹਦਾ ਕੋਈ ਰਿਸ਼ਤੇਦਾਰ ਹੈ ਨਹੀਂ ਮੌਕੇ ਤੇ ਮਿਲਿਆ ਸਰ?
ਕੋਈ ਵੀ ਉਹ- ਉਹ ਜਿਹੜੇ I D ਦੇ ਆਧਾਰ ਤੇ ਅਸੀਂ ਇਨਫੋਰਮ ਕਰਾਂਗੇ, ਠੀਕ ਹੈ। ਜੋ ਵੀ ਅਹ, ਮੁੱਖ ਅਫਸਰ ਥਾਣਾ ਦੇ ਨੋਟਿਸ ਲਿਆਤਾ ਸਰ, ਜੋ ਵੀ ਗੱਲ।
ਸਰ, ਆਪਣਾ ਨਾਮ ਤੇ ਥਾਣਾ ਦੱਸ ਦਿਓ।
ਮੈਂ ਇੰਸਪੈਕਟਰ ਅਹ, ਸੋਢੀ ਲਾਲ, ਸਿਕਿਉਰਿਟੀ ਇੰਚਾਰਜ, ਦੇਵੀ ਤਲਾਬ ਮੰਦਰ।